ਅੱਜ ਤੋਂ ਬਾਅਦ ਅਗਰ ਕਿਸੇ ਨੇ ਵੀ ਇਨਸਾਫ ਲੈਣ ਦੀ ਆੜ 'ਚ ਲਾਸ਼ ਸੜਕ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਹੋਏਗੀ। ਬਹੁਤ ਸਾਰੇ ਅਜਿਹੀਆਂ ਲੋਕਾਂ ਨੂੰ ਮਜਬੂਰੀ ਹੋ ਕੇ ਲਾਸ਼ਾਂ ਸੜਕ ਤੇ ਰੱਖ ਕੇ ਪ੍ਰਦਰਸ਼ਨ ਕਰਨਾ ਪੈਂਦਾ, ਚਾਹੇ ਸਰਕਾਰ ਦੇ ਖਿਲਾਫ, ਚਾਹੇ ਸਿਸਟਮ ਦੇ ਖਿਲਾਫ ਜਾਂ ਸਰਕਾਰ ਦੇ ਅਨਤਸ਼ੱਦਦ ਰਵੱਈਏ ਕਰਕੇ। ਕਈ ਵੇਲੇ ਥਾਣਿਆਂ ਦੇ ਵਿੱਚ ਜਦੋਂ ਥਰਡ ਡਿਗਰੀ ਟੌਰਚਰ ਕੀਤਾ ਜਾਂਦਾ, ਕਈ ਲੋਕਾਂ ਦੀ ਮੌਤ ਹੋ ਜਾਂਦੀ ਹੈ ਜਾਂ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਅਣਗਹਿਲੀ ਕਾਰਨ ਮੌਤ ਹੋ ਜਾਂਦੀ ਹੈ। ਅਜਿਹੀਆਂ ਬਹੁਤ ਸਾਰੀਆਂ ਅਜਿਹੀਆਂ ਵਾਰਦਾਤਾਂ ਵਾਪਰ ਜਾਂਦੀਆਂ ਨੇ, ਜਿਸ ਕਰਕੇ ਮਾਪਿਆਂ ਨੂੰ ਜਾਂ ਉਹਨਾਂ ਦੇ ਮ੍ਰਿਤਕ ਦੇ ਵਾਰਸਾਂ ਨੂੰ ਇਨਸਾਫ ਲੈਣ ਵਾਸਤੇ ਫਿਰ ਸੜਕ ਤੇ ਲਾਸ਼ ਰੱਖ ਕੇ ਇਨਸਾਫ ਲੈਣਾ ਪੈਂਦਾ। ਲੇਕਿਨ ਅੱਜ ਤੋਂ ਬਾਅਦ ਅਗਰ ਅਜਿਹੇ ਲੋਕਾਂ ਨੇ ਇਨਸਾਫ ਲੈਣ ਦੀ ਕੋਸ਼ਿਸ਼ ਕੀਤੀ, ਸੜਕ ਤੇ ਲਾਸ਼ ਰੱਖ ਕੇ ਇਨਸਾਫ ਲੈਣ ਦੀ ਕੋਸ਼ਿਸ਼ ਕੀਤੀ, ਤਾਂ ਉਹਨੂੰ ਜੁਰਮਾਨਾ ਵੀ ਹੋਏਗਾ ਔਰ ਪੰਜ ਸਾਲ ਦੀ ਸਜ਼ਾ ਵੀ ਹੋਏਗੀ। ਇੱਥੋਂ ਤੱਕ ਕਿ ਸਰਕਾਰ ਨੇ ਬਿੱਲ ਤੇ ਮੋਹਰ ਲਗਾ ਦਿੱਤੀ ਹੈ, ਜਿਸ ਕਰਕੇ ਹੁਣ ਭਵਿੱਖ ਦੇ ਵਿੱਚ ਜਿਹੜਾ ਲੋਕੀ ਇਨਸਾਫ ਲੈਣ ਵਾਸਤੇ ਮਜਬੂਰ ਹੁੰਦੇ ਨੇ, ਉਹਨਾਂ ਨੂੰ ਸਜ਼ਾ ਹੋਵੇਗੀ। ਇਹ ਫੈਸਲਾ ਹਰਿਆਣਾ ਸਰਕਾਰ ਨੇ ਲਿਆ। ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੀ ਪ੍ਰਧਾਨਗੀ ਹੇਠ ਹੋਈ ਕੈਬਨਿਟ ਮੀਟਿੰਗ ਦੇ ਵਿੱਚ ਬਿੱਲ ਪਾਸ ਕਰ ਦਿੱਤਾ ਗਿਆ, ਜਿਹੜਾ ਹੁਣ ਬਜਟ ਸੈਸ਼ਨ ਚੱਲੇਗਾ ਉਹਦੇ 'ਚ ਇਸ ਤੇ ਰਸਮੀ ਤੌਰ ਤੇ ਮੋਹਰ ਵੀ ਲੱਗ ਸਕਦੀ ਆ। ਸਰਕਾਰ ਨੇ ਸਪਸ਼ਟ ਕਰ ਦਿੱਤਾ ਕਿ ਸੜਕਾਂ ਤੇ ਲਾਸ਼ਾਂ ਰੱਖ ਕੇ, ਸ਼ਵ ਰੱਖ ਕੇ ਜਿਹੜਾ ਪ੍ਰਦਰਸ਼ਨ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਹੋਏਗੀ। ਅਗਰ ਅਜਿਹੇ ਲੋਕਾਂ ਨੇ ਇੰਜ ਕੀਤਾ ਤਾਂ ਫਿਰ ਉੱਥੋਂ ਦਾ ਜਿਹੜਾ ਲੋਕਲ ਪ੍ਰਸ਼ਾਸਨ ਆ, ਉਹ ਲਾਸ਼ ਆਪਣੇ ਕਬਜ਼ੇ ਵਿੱਚ ਲੈ ਕੇ ਸੰਸਕਾਰ ਕਰਿਆ ਕਰੂਗਾ। ਹਰਿਆਣਾ ਸਰਕਾਰ ਨੇ ਜਿਹੜਾ ਬਿੱਲ ਕੈਬਨਿਟ ਦੇ ਵਿੱਚ ਮੋਹਰ ਲਗਾਈ ਹੈ, ਉਹਦੇ ਚ ਹੈ ਦਾ Haryana Honourable Disposal of Dead Body Bill ਵੀਹ ਸੌ ਚੌਵੀ। ਇਸ ਮਸੌਦੇ ਤੇ ਮੋਹਰ ਲਗਾ ਦਿੱਤੀ ਹੈ ਤੇ ਜਿਹੜਾ ਬਜਟ ਸੈਸ਼ਨ ਸ਼ੁਰੂ ਹੋਏਗਾ ਵੀਹ ਫਰਵਰੀ ਤੋਂ ਲੈ ਕੇ ਛੇ ਮਾਰਚ ਤੱਕ ਚੱਲੇਗਾ, ਉਹਦੇ 'ਚ ਇਸ ਬਿੱਲ ਨੂੰ ਅਸੈਂਬਲੀ ਦੇ ਜ਼ਰੀਏ ਪਾਸ ਕਰ ਦਿੱਤਾ ਜਾਊਗਾ ਤੇ ਫਿਰ ਜਦ ਗਵਰਨਰ ਦੀ ਮੋਹਰ ਲੱਗ ਜਾਊਗੀ ਤੇ ਫਿਰ ਕਾਨੂੰਨ ਬਣ ਜਾਊਗਾ। ਹਰਿਆਣਾ ਦੀ ਮਨੋਹਰ ਲਾਲ ਖੱਟੜ ਸਰਕਾਰ ਨੇ ਕਿਹਾ ਕਿ ਕੋਈ ਵੀ ਲਾਸ਼ ਨੂੰ ਸੜਕ ਤੇ ਰੱਖ ਕੇ ਜਾਂ ਧਰਨਾ ਪ੍ਰਦਰਸ਼ਨ ਨਹੀਂ ਕਰ ਸਕੇਗਾ। ਅਜਿਹਾ ਕਰਨ ਤੇ ਉਹਨਾਂ ਲੋਕਾਂ ਨੂੰ ਛੇ ਮਹੀਨੇ ਤੋਂ ਲੈ ਕੇ ਪੰਜ ਸਾਲ ਤੱਕ ਦੀ ਕੈਦ ਹੋਏਗੀ ਤੇ ਨਾਲ ਦੀ ਨਾਲ ਇੱਕ ਲੱਖ ਰੁਪਏ ਦਾ ਜੁਰਮਾਨਾ ਵੀ ਪਾਇਆ ਜਾਏਗਾ। ਇਸ ਲਈ ਹਰਿਆਣਾ ਕੈਬਨਿਟ ਨੇ ਜਿਹੜਾ ਬਿੱਲ ਮਨਜ਼ੂਰੀ ਦਿੱਤੀ ਆ, ਉਹ ਹੈ ਦਾ Haryana Honourable Disposal of Dead Body Bill ਵੀਹ ਸੌ ਚੌਵੀ। ਇਹਦੇ ਮਸੌਦੇ ਤੇ ਮੋਹਰ ਲਗਾ ਦਿੱਤੀ ਹੈ। ਇਸ ਦੇ ਅਨੁਸਾਰ, ਇਸ ਮਸੌਦੇ ਦੇ ਅਨੁਸਾਰ ਅਗਰ ਕੋਈ ਵੀ ਵਿਅਕਤੀ ਲਾਸ਼ ਲੈ ਕੇ ਪ੍ਰਦਰਸ਼ਨ ਕਰੇਗਾ, ਰੋਡ ਜਾਮ ਕਰੇਗਾ, ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ ਔਰ ਪ੍ਰਸ਼ਾਸਨ ਨੂੰ ਵੀ ਅਧਿਕਾਰ ਦੇ ਦਿੱਤੇ ਕਿ ਅਜਿਹੀ ਸਥਿਤੀ ਵਿੱਚ ਉਹ ਖੁਦ ਅਜਿਹੇ ਮਾਮਲਿਆਂ ਦੇ ਵਿੱਚ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਏਗੀ ਤੇ ਫਿਰ ਅੰਤਮ ਸੰਸਕਾਰ ਉਹ ਕਰਵਾ ਪਏਗੀ। ਮਤਲਬ ਸਰਕਾਰ ਨੂੰ ਵੀ ਜਬਰੀ ਜਿਹੜੇ ਨੇ ਉਹ ਹੱਕ ਦੇ ਦਿੱਤੇ ਨੇ। ਇਸ ਤੋਂ ਇਲਾਵਾ ਇਹ ਵੀ ਇਸ ਮਸੌਦੇ ਵਿੱਚ ਕਿਹਾ ਗਿਆ ਕਿ ਉਹਨਾਂ ਮਾਮਲਿਆਂ ਦੇ ਵਿੱਚ ਅਧਿਕਾਰੀਆਂ ਦੀ ਵੀ ਜ਼ਿੰਮੇਵਾਰੀ ਹੋਏਗੀ ਜਿਸ ਕੇਸਾਂ ਵਿੱਚ ਪਰਿਵਾਰ ਲਾਸ਼ ਲੈਣ ਤੋਂ ਮਨਾ ਕਰ ਦਿੰਦਾ ਹੈਗਾ। ਤੇ ਅਜਿਹੀ ਸਥਿਤੀ ਦੇ ਵਿੱਚ ਹੁਣ ਅਗਰ ਹਰਿਆਣੇ ਦੇ ਵਿੱਚ ਕਿਸੇ ਨੇ ਇਨਸਾਫ ਲੈਣ ਦਾ ਇਸ ਤਰ੍ਹਾਂ ਦਾ ਰਾਹ ਅਪਣਾਇਆ ਕਿ ਅਣਜਾਣੇ 'ਚ ਚਾਹੇ ਜਾਣੇ ਦੇ ਵਿੱਚ ਕੋਈ ਅਜਿਹੀ ਵਾਰਦਾਤ ਦੇ ਦੌਰਾਨ ਕਿਸੇ ਬੇਕਸੂਰ ਦੀ ਮੌਤ ਹੋ ਜਾਂਦੀ ਹੈ, ਤਾਂ ਉਹ ਅਗਰ ਉਹਨੂੰ ਲੋਕਲ ਪ੍ਰਸ਼ਾਸਨ ਜਾਂ ਸਰਕਾਰ ਸਮੇਂ ਸਿਰ ਇਨਸਾਫ ਨਹੀਂ ਦਿੰਦੀ, ਤਾਂ ਅਜਿਹੀ ਸਥਿਤੀ ਦੇ ਵਿੱਚ ਹੁਣ ਕੋਈ ਵੀ ਅਜਿਹੀ ਤਰੀਕੇ ਦੇ ਨਾਲ ਇਨਸਾਫ ਲੈਣ ਲਈ ਅਗਰ ਉਹ ਕੋਸ਼ਿਸ਼ ਕਰੇਗਾ ਤੇ ਮਨੋਹਰ ਲਾਲ ਸਰਕਾਰ ਜਿਹੜੀ ਆ ਉਸ ਦੇ ਖਿਲਾਫ ਛੇ ਮਹੀਨੇ ਤੋਂ ਲੈ ਕੇ ਪੰਜ ਸਾਲ ਤੱਕ ਉਸ ਨੂੰ ਸਜ਼ਾ ਵੀ ਦੇ ਸਕਦੀ, ਇੱਕ ਲੱਖ ਰੁਪਏ ਦਾ ਜੁਰਮਾਨਾ ਵੀ ਹੋਵੇਗਾ। ਹਾਲਾਂਕਿ ਇਸ ਤੇ ਹਾਲੇ ਹਰਿਆਣੇ ਦੇ ਲੋਕਾਂ ਦੀ ਆਵਾਜ਼ ਨਹੀਂ ਉੱਠੀ, ਆਪੋਜੀਸ਼ਨ ਨੇ ਵੀ ਹਾਲੇ ਇਸ ਤੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਲੇਕਿਨ ਜਿਹੜਾ ਕੈਬਨਿਟ ਦੇ ਜ਼ਰੀਏ ਇਸ ਬਿੱਲ ਨੂੰ ਹਰੀ ਝੰਡੀ ਦਿੱਤੀ ਗਈ ਹੈ, ਮਨਜ਼ੂਰੀ ਦਿੱਤੀ ਗਈ ਹੈ, ਜਦ ਵੀਹ ਫਰਵਰੀ ਤੋਂ, ਕਿਉਂਕਿ ਹਰਿਆਣਾ ਦਾ ਜਿਹੜਾ ਬਜਟ ਸੈਸ਼ਨ ਆ ਉਹ ਵੀਹ ਫਰਵਰੀ ਤੋਂ ਲੈ ਕੇ ਛੇ ਮਾਰਚ ਤੱਕ ਚੱਲੇਗਾ, ਤੇ ਉਸ ਦੌਰਾਨ ਇਸ ਤੇ ਜਦ ਮੋਹਰ ਲੱਗੇਗੀ ਤੇ ਆਪੋਜੀਸ਼ਨ ਪਾਰਟੀ ਦਾ ਰਵੱਈਆ, ਚਾਹੇ ਉਹਦੇ 'ਚ ਇੰਡੀਅਨ ਨੈਸ਼ਨਲ ਲੋਕ ਦਲ ਹੋਵੇ, ਚਾਹੇ ਉਹਦੇ 'ਚ ਕਾਂਗਰਸ ਪਾਰਟੀ ਹੋਵੇ, ਜਾਂ ਫਿਰ ਉਹਨਾਂ ਦਾ ਕੀ ਰਵੇਗਾ ਰਹੇਗਾ, ਔਰ ਸਦਨ ਤੋਂ ਬਾਹਰ ਜਿਹੜੇ ਹਰਿਆਣੇ ਦੀਆਂ ਮਨੁੱਖੀ ਅਧਿਕਾਰ ਸੰਗਠਨ ਨੇ ਜਾਂ ਹੋਰ ਜਿਹੜੇ ਰਾਜਸੀ ਜਾਂ ਹੋਰ ਜਿਹੜੀਆਂ ਗੈਰ ਸਰਕਾਰੀ ਧਿਰਾਂ ਨੇ, ਉਹ ਹਰਿਆਣਾ ਸਰਕਾਰ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੀਆਂ ਜਾਂ ਕਿਵੇਂ ਲੈਣਗੀਆਂ, ਇਹ ਵੀ ਆਉਣ ਵਾਲਾ ਸਮਾਂ ਤੈਅ ਕਰੇਗਾ। ਲੇਕਿਨ ਨਾਲ ਦੀ ਨਾਲ ਹਰਿਆਣਾ ਸਰਕਾਰ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਕਬੂਤਰਬਾਜ਼ੀ ਦੇ ਕੇਸ ਆ, ਜਿਹੜੇ ਟਰੈਵਲ ਏਜੰਟ ਨੇ ਜਾਂ ਉਹ ਜਿਨ੍ਹਾਂ ਨੂੰ ਕਬੂਤਰਬਾਜ਼ੀ ਕਹਿੰਦੇ ਨੇ, ਉਹਨਾਂ ਵਾਸਤੇ ਵੀ ਹਰਿਆਣਾ ਸਰਕਾਰ ਨੇ ਦਸ ਸਾਲ ਦੀ ਸਜ਼ਾ ਨੂੰ ਨੂੰ ਲੈ ਕੇ ਜਿਹੜਾ ਬਿੱਲ ਨੂੰ ਪ੍ਰਵਾਨਗੀ ਦਿੱਤੀ ਆ। ਕੈਬਨਿਟ ਨੇ ਵਿਦੇਸ਼ ਭੇਜਣ ਦੇ ਨਾਮ ਤੇ ਧੋਖਾਧੜੀ ਰੋਕਣ ਅਤੇ ਦੇ ਨਾਲ ਮਸਲੇ ਨੂੰ ਲੈ ਕੇ ਮਨਜ਼ੂਰੀ ਦਿੱਤੀ ਗਈ ਹੈ ਮਸੌਦੇ ਨੂੰ, ਜਿਸ ਕਰਕੇ ਹੁਣ ਅਗਰ ਉੱਥੇ ਕਬੂਤਰਬਾਜ਼ੀ ਦਾ ਕੋਈ ਕੇਸ ਸਾਹਮਣੇ ਆਇਆ ਤਾਂ ਉਸ ਨੂੰ ਵੀ ਦਸ ਸਾਲ ਦੀ ਸਜ਼ਾ ਹੋਏਗੀ। ਫਿਲਹਾਲ ਲਾਸ਼ਾਂ ਰੱਖ ਕੇ ਸੜਕਾਂ ਤੇ ਪ੍ਰਦਰਸ਼ਨ ਕਰਨਾ, ਰੋਡ ਜਾਮ ਕਰਨਾ, ਲੋਕਾਂ ਨੂੰ ਖੱਜਲ ਖੁਆਰ ਕਰਨਾ, ਇਨਸਾਫ ਲੈਣ ਦਾ ਜਿਹੜਾ ਨਵਾਂ ਤਰੀਕਾ, ਉਹਨੂੰ ਹਰਿਆਣਾ ਸਰਕਾਰ ਨੇ ਚੁਣੌਤੀ ਦੇਣ ਵਾਸਤੇ ਜਿਹੜਾ ਬਿੱਲ ਤਿਆਰ ਕੀਤਾ, ਦਾ Haryana Honourable Disposal of Dead Body ਵੀਹ ਸੌ ਚੌਵੀ, ਉਹਨੂੰ ਹਰੀ ਝੰਡੀ ਦੇ ਦਿੱਤੀ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।